ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਵਿੰਦਰ ਸਿੰਘ ਹੈ, ਜੋ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਦੱਸ ਚੁੱਕਿਆ ਸੀ ਵੀਡੀਓ ਵਿੱਚ ਘਰ ਦੇ ਹਾਲਾਤ ਬਾਰੇ ਕਿ ਮੈਂ ਬੰਗਲੌਰ ਜੌਬ ਕਰਦਾ ਸੀਗਾ, ਡਰਾਈਵਰੀ ਜੌਬ ਕਰਦਾ ਸੀਗਾ। ਉੱਥੇ ਮੇਰੀ ਸਿਹਤ ਨਾ ਠੀਕ ਹੋਣ ਕਰਕੇ, ਕੁਛ ਹੋਰ ਕਾ ਮਜਬੂਰੀਆਂ ਹੋਣ ਕਰਕੇ ਮੈਨੂੰ ਉੱਥੋਂ ਕੰਮ ਛੱਡ ਕੇ ਵਾਪਿਸ ਆਉਣਾ ਪਿਆ ਘਰੇ। ਇੱਥੇ ਪਿੰਡ ਆ ਕੇ ਵੀ ਮੈਂ ਡਿਲੀਵਰੀ ਦੀ ਜੌਬ ਦਾ ਕੰਮ ਸ਼ੁਰੂ ਕੀਤਾ ਸੀ, ਪਰ ਉਸ ਦੇ ਵਿੱਚ ਕੁਝ ਨਾ ਬਚਦਾ ਹੋਣ ਕਰਕੇ ਵੀ ਉਸ ਵਿੱਚ ਕੁਝ ਜ਼ਿਆਦਾ ਫਾਇਦਾ ਨਹੀਂ ਹੋਇਆ। ਘਰ ਦੇ ਹਾਲਾਤ ਇਹੋ ਜਿਹੇ ਸਨ ਕਿ ਪਿਤਾ ਜੀ ਦੀ ਡੈਥ ਹੋਣ ਮਗਰੋਂ ਘਰ ਦੇ ਹਾਲਾਤ ਬਹੁਤ ਵਿਗੜ ਗਏ ਸਨ। ਘਰ-ਬਾਰ ਬਣਿਆ ਹੋਇਆ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀਗਾ, ਪਰ ਡੈਡੀ ਜੀ ਬਿਮਾਰ ਹੋਣ ਕਰਕੇ ਸਾਡਾ ਬਹੁਤ ਖਰਚਾ ਉਹਨਾਂ 'ਤੇ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਘਰ ਦੇ ਹਾਲਾਤ ਵਿਗੜਦੇ ਵਿਗੜਦੇ ਕਾਫੀ ਵਿਗੜ ਚੁੱਕੇ ਸੀਗੇ। ਫਿਰ ਸਾਨੂੰ ਕਿਸੇ ਨੇ ਗੁਰੂ ਪੰਥ ਸੇ- ਸੇਵਾ ਟਰਸਟ ਬਾਰੇ ਦੱਸਿਆ, ਅਸੀਂ ਉਹਨਾਂ ਤੱਕ ਪਹੁੰਚ ਕੀਤੀ। ਸਾਨੂੰ ਇੱਕ ਆਸ ਸੀਗੀ ਕਿ ਸ਼ਾਇਦ ਇਹ ਸਾਡੀ ਹੈਲਪ ਕਰਨਗੇ, ਤੇ ਸੋ ਇਹਨਾਂ ਤੱਕ ਅਸੀਂ ਪਹੁੰਚ ਕੀਤੀ। ਇਹਨਾਂ ਨੇ ਆ ਕੇ ਸਾਡੇ ਨਾਲ ਟੀਮ ਸਾਡੇ ਕੋਲ ਆਈ, ਇਹਨਾਂ ਨੇ ਸਭ ਦੇਖਿਆ ਚਾਖਿਆ, ਵੈਰੀਫਾਈ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਘਰ ਦੇ ਹਾਲਾਤ ਦੇਖ ਕੇ ਸਾਡੇ ਜੋ ਵੀ ਮੈਂ ਇਹਨਾਂ ਰੁਜ਼ਗਾਰ ਬਾਰੇ ਕਿਹਾ, ਚੱਪਲਾਂ ਦੀ ਮਸ਼ੀਨ ਲਾਉਣ ਬਾਰੇ ਕਿਹਾ, ਇਹਨਾਂ ਨੇ ਉਹ ਮੇਰੀ ਗ- ਗੱਲ ਸੁਣ ਕੇ ਤੇ ਮੈਨੂੰ ਮੇਰੇ ਵਾਸਤੇ ਰੁਜ਼ਗਾਰ ਖੋਲ੍ਹ ਕੇ ਦਿੱਤਾ ਹੈ, ਮੈਨੂੰ ਚੱਪਲਾਂ ਦੀ ਮਸ਼ੀਨ ਲੈ ਕੇ ਦਿੱਤੀ। ਸੋ ਮੈਂ ਜਿੰਨਾ ਦਾਨੀ ਸੱਜਣਾ ਨੇ ਜਾਂ ਗੁਰੂ ਪੰਥ ਸੇਵਾ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇਹ ਰੁਜ਼ਗਾਰ ਖੋਲ੍ਹ ਕੇ ਦਿੱਤਾ ਤਾਂ ਜੋ ਮੈਂ ਆਪਦੇ ਪਰਿਵਾਰ ਦੀ, ਆਪਣੇ ਬੱਚਿਆਂ ਦੀ, ਆਪਣੀ ਧੀਆਂ ਦੀ ਪਰਵਰਿਸ਼ ਕਰ ਸਕਾਂ, ਉਹਨਾਂ ਦਾ ਪੜ੍ਹਾਈ ਦਾ, ਉਹਨਾਂ ਦਾ ਮ- ਹੋਰ ਵੀ ਜੋ ਉਹਨਾਂ ਦੀਆਂ ਸਹੂਲਤਾਂ ਨੇ ਉਹਨਾਂ ਵਾਸਤੇ ਜੋ ਵੀ ਉਹ ਮੈਂ ਕਰ ਸਕਾਂ। ਘਰ ਦੇ ਵੇਖ ਕੇ ਤੇ ਹਰ ਕੋਈ ਕਹਿੰਦਾ, ਯਾਰ ਕੋਠੀ ਤੇ ਬਹੁਤ ਵਧੀਆ, ਘਰ ਬਾਰ ਤੇ ਬੜਾ ਵਧੀਆ ਬਣਾਇਆ ਹੋਇਆ, ਤੇ ਸ਼ਾਇਦ ਕੀ ਪਤਾ ਹੈ ਕਿ ਝੂਠ ਨਾ ਬੋਲਦੇ ਹੋਣ ਪੈਸਾ ਖਾਣ ਦੇ ਕਰਕੇ, ਜਾਂ ਅੱਜ ਕੱਲ੍ਹ ਹੁੰਦੇ ਨੇ ਫਰਾਡ ਹੁੰਦੇ ਨੇ ਵੀਰ ਜੀ, ਬਹੁਤ ਹੁੰਦੇ ਨੇ, ਲੋਕੀ ਝੂਠ ਸੱਚ ਮੰਨਦੇ, ਪਰ ਜੋ ਰਿਐਲਿਟੀ ਹੈ ਉਹ ਰਿਐਲਿਟੀ ਹੈ। ਘਰ ਕਹਿੰਦੇ ਹੁੰਦੇ ਆ ਕਿ ਘਰ ਤੇ ਹੈਗਾ ਹੀ ਹੈਗਾ ਸੀਗਾ, ਪਰ ਘਰ ਨਾਲ ਨਹੀਂ ਹੁੰਦਾ ਗੱਲ, ਗੱਲ ਤੇ ਰੁਜ਼ਗਾਰ ਦੀ ਹੁੰਦੀ ਹੈ। ਰੁਜ਼ਗਾਰ ਨਹੀਂ ਸੀ ਹੈਗਾ, ਜੋਬ ਨਹੀਂ ਸੀ ਕੋਈ ਚਾਹੀ ਹੈਗੀ, ਜਾਂ ਪ- ਪੱਕੀ ਪਰਮਾਨੈਂਟ ਜੋਬ ਨਹੀਂ ਸੀ ਹੈਗੀ। ਜੋਬ ਦੇ ਤਾਂ ਪਤਾ ਹੀ ਅੱਜ ਕੱਲ੍ਹ ਪੰਜਾਬ ਦੇ ਕੀ ਹਾਲਾਤ ਚੱਲ ਰਹੇ ਨੇ। ਜੇ ਕੋਈ ਜੋਬ ਮਿਲਦੀ ਪੰਜ ਛੇ ਹਜ਼ਾਰ, ਸੱਤ ਹਜ਼ਾਰ, ਹੱਦ ਕੋਈ ਅੱਠ ਹਜ਼ਾਰ ਦਿੰਦਾ, ਤੇ ਉਹਦੇ ਵਿੱਚ ਘਰ ਦਾ ਗੁਜ਼ਾਰਾ, ਬੱਚਿਆਂ ਦਾ, ਦੋ ਬੱਚੇ ਨੇ, ਮੰਮੀ ਹੈ, ਉਹਨਾਂ ਦੀ ਦਵਾਈ ਚੱਲਦੀ ਹੈ, ਘਰ ਦੇ ਨੇ, ਪਰਿਵਾਰ ਦੇ ਵਿੱਚ ਬਹੁਤ ਮੁਸ਼ਕਲ ਔਖਾ ਸੀਗਾ ਜੀ। ਵਧੀਆ ਜੀ, ਹੁਣ ਤੇ ਆਪਦਾ ਰੁਜ਼ਗਾਰ ਸ਼ੁਰੂ ਕੀਤਾ ਹੈ ਜੀ, ਕਿ ਜਾਂ ਕਿਸੇ ਦੇ ਥੱਲੇ ਕੰਮ ਕਰਨਾ ਦੇਖਣਾ, ਹੁਣ ਆਪਦਾ ਹੀ ਕੰਮ ਹੈ ਜੀ, ਬਹੁਤ ਵਧੀਆ ਲੱਗਦਾ ਹੈ। ਆਪਦਾ ਟਾਈਮ 'ਤੇ ਉੱਠੀਦਾ ਹੈ, ਆਪਦਾ ਕੰਮ ਕਰੀਦਾ ਹੈ, ਤੇ ਵਧੀਆ ਘਰ ਦਾ ਸਰਕਲ ਸ਼ੁਰੂ ਹੋ ਚੁੱਕਿਆ ਹੈ। ਹੌਲੀ ਹੌਲੀ ਦੇਖਾਂਗੇ ਅੱਗੇ ਮਾਰ ਪਰਮਾਤਮਾ ਜਿੱਦਾਂ ਕਰੇਗਾ ਜੀ। ਵਧੀਆ। ਗੁਰੂ ਪੰਥ ਦਾ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਮੇਰੇ ਵਰਗੇ ਜਿਨ੍ਹਾਂ ਤੋਂ ਕੋਈ ਜੋਬ ਤਾਂ ਨਹੀਂ ਹੈ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਮੈਂ ਇਹੀ ਆਸ ਕਰਦਾ ਕਿ ਗਾਂਹ ਤੋਂ ਵੀ ਅੱਗੇ ਤੋਂ ਵੀ ਹੋਰ ਵੀਰਾਂ ਦੀਆਂ ਜਿਨ੍ਹਾਂ ਨੂੰ ਮੇਰੀ ਤਰ੍ਹਾਂ ਜਿਨ੍ਹਾਂ ਨੂੰ ਕੰਮ ਦੀ ਨਹੀਂ ਲੋੜ ਆ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਵਧੀਆ ਕੰਮਕਾਰ ਖੋਲ੍ਹ ਕੇ ਦੇ ਰਹੇ ਨੇ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੀਰ ਦਾ ਘਰ ਤੇ ਬਣਿਆ ਹੋਇਆ ਸੀ ਤੇ ਪਰ ਇਸ ਵੀਰ ਕੋਲ ਕੋਈ ਰੁਜ਼ਗਾਰ ਨਹੀਂ ਸੀ। ਇੱਕ ਇਹ ਸਿਹਤ ਨਹੀਂ ਸੀ ਇਸ ਵੀਰ ਦੀ ਜੋ ਕਿ ਠੀਕ ਰਹਿੰਦਾ, ਜੇ ਕੋਈ ਕੰਮ ਕਰਦਾ ਵੀ ਸੀ, ਸਿਹਤ ਢਿੱਲੀ ਹੋਣ ਕਰਕੇ ਇਹ ਆਪਣੇ ਕੰਮ ਦੇ ਉੱਤੇ ਯਾਨੀ ਕਿ ਨਾ ਸਹੀ ਟਾਈਮ ਸਿਰ ਪਹੁੰਚ ਸਕਦਾ ਸੀ, ਇਸ ਕਰਕੇ ਇਹਨੂੰ ਕੋਈ ਰੁਜ਼ਗਾਰ ਨਹੀਂ ਸੀ ਮਿਲ ਰਿਹਾ। ਤੇ ਇਸ ਵੀਰ ਵਾਸਤੇ ਅਸੀਂ ਇੱਕ ਦੋ ਸੰਸਥਾਵਾਂ ਨੂੰ ਹੋਰਾਂ ਨੂੰ ਵੀ ਅਪੀਲ ਕੀਤੀ, ਉਹ ਆਏ ਵੀ। ਜਦੋਂ ਉਹਨਾਂ ਨੇ ਦੇਖਿਆ ਵੀ ਇਹਨਾਂ ਦਾ ਘਰ ਬਣਿਆ ਹੋਇਆ ਤੇ ਉਹ ਇਸ ਕਰਕੇ ਨਾ ਕਰ ਜਾਂਦੇ ਰਹੇ ਵੀ ਘਰ ਤੇ ਇਹਨਾਂ ਦਾ ਠੀਕ ਬਣਿਆ ਹੋਇਆ। ਪਰ ਅਸਲ ਦੇ ਵਿੱਚ ਘਰ ਨੂੰ ਵੀ ਕੀ ਕੀਤਾ ਜਾਵੇ, ਘਰ ਤੇ ਜਦੋਂ ਇਹਨਾਂ ਦੇ ਹਾਲਾਤ ਵਧੀਆ ਸੀ, ਚੰਗਾ ਸਮਾਂ ਸੀ, ਇਹਨਾਂ ਦੇ ਫਾਦਰ ਸਾਹਿਬ ਨੇ ਇਹਨਾਂ ਨੂੰ ਘਰ ਬਣਾ ਦਿੱਤਾ, ਪਰ ਬਾਅਦ ਵਿੱਚ ਉਹ ਬਿਮਾਰ ਹੋ ਗਏ, ਉਹਨਾਂ ਦੇ ਉੱਤੇ ਵੀ ਬਹੁਤ ਖਰਚਾ ਆਇਆ। ਇਹਨਾਂ ਨੇ ਲੋਨ ਚੱਕ ਕੇ ਉਹਨਾਂ ਦਾ ਇਲਾਜ ਕਰਵਾਇਆ ਇਸੇ ਹੀ ਘਰ ਦੇ ਉੱਤੇ ਕਰਜ਼ਾ ਚੱਕ ਕੇ, ਤੇ ਅੱਜ ਇਹ ਘਰ ਤੇ ਬਣਿਆ ਦਿਸਦਾ ਹੈ, ਪਰ ਇਸ ਘਰ ਦੇ ਉੱਤੇ ਇਹਨਾਂ ਨੇ ਕਰਜ਼ਾ ਲਿਆ ਹੋਇਆ। ਪਰ ਇਸ ਚੀਜ਼ ਦਾ ਕਿਸੇ ਨੂੰ ਸੀ ਪਤਾ, ਕਿਸੇ ਨੂੰ ਨਹੀਂ ਪਤਾ ਸੀ। ਹੁਣ ਇਸ ਵੀਰ ਹੋਣਾਂ ਨਾਲ ਅਸੀਂ ਜਦੋਂ ਗੱਲ ਕੀਤੀ Gurupanth Trust ਦੇ ਨਾਲ, ਇਹਨਾਂ ਵੀਰਾਂ ਨੇ ਵੈਰੀਫਾਈ ਕੀਤਾ ਵੀ ਵਾਕਈ ਦੇਖਿਆ ਵੀ ਹਾਂ ਵੀ ਇਹਨਾਂ ਦੇ ਉੱਤੇ ਤੇ ਬਹੁਤ ਕਰਜ਼ਾ ਆ, ਕੋਈ ਵੀਰ ਕੋਲ ਰੁਜ਼ਗਾਰ ਵੀ ਨਹੀਂ ਹੈਗਾ। ਤੇ ਇਸ ਕਰਕੇ ਇਹਨਾਂ ਵੀਰਾਂ ਨੇ ਇਸ ਭਾਈ ਰਵਿੰਦਰ ਸਿੰਘ ਦੀ ਹੈਲਪ ਕਰਦੇ ਹੋਏ ਇਹਨਾਂ ਨੂੰ ਮਸ਼ੀਨ ਲੈ ਕੇ ਦਿੱਤੀ, ਇਹਨਾਂ ਨੂੰ ਆਪਣਾ ਰੁਜ਼ਗਾਰ ਖੋਲ੍ਹ ਕੇ ਦਿੱਤਾ। ਇਸ ਕਰਕੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ। ਇੱਕ ਅਸੀਂ ਛੋਟੀ ਜਿਹੀ ਬੇਨਤੀ ਵੀ ਕਰਦੇ ਹਾਂ ਵੀ ਜੋ ਵੀ ਸੇਵਾ ਕਰਦੇ ਆ ਵੀਰ, ਉਹ ਵੈਰੀਫਾਈ ਕਰ ਲਿਆ ਕਰਨ। ਜ਼ਰੂਰੀ ਨਹੀਂ ਹੁੰਦਾ ਕਿ ਜੇਕਰ ਕਿਸੇ ਦਾ ਕੋਈ ਚੰਗਾ ਘਰ ਬਣਿਆ ਜਾਂ ਕਿਸੇ ਦਾ ਕੋਈ ਚੰਗਾ ਪਹਿਰਾਵਾ ਹੈ ਤੇ ਉਹਦਾ ਕਾਰਨ ਵੀ ਉਹਦੇ ਹਾਲਾਤ ਵੀ ਵਧੀਆ ਹੋਣ, ਇਹ ਵੀ ਹੋ ਸਕਦਾ ਆ, ਕਿਉਂਕਿ ਉਹ ਕੀ ਪਤਾ ਕਿੱਦਾਂ ਦੀ ਜ਼ਿੰਦਗੀ ਜੀ ਰਿਹਾ, ਕੀ ਪਤਾ ਉਹਦੇ ਉੱਤੇ ਕਿੰਨੇ ਕਰਜ਼ਾ, ਕਿੰਨੀਆਂ ਮਜਬੂਰੀਆਂ ਨੇ। ਤੇ ਇਸ ਕਰਕੇ ਥੋੜ੍ਹੀ ਜਿਹੀ ਵੈਰੀਫਾਈ ਕਰ ਲਿਆ ਕਰੋ। ਜੇਕਰ ਕੋਈ ਲੋੜਵੰਦ ਵੀਰ ਇਸ ਤਰ੍ਹਾਂ ਦਾ ਲੱਗਦਾ ਹੈ, ਉਹਨਾਂ ਦੀ ਜ਼ਰੂਰ ਹੈਲਪ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।